ਬੜੀ ਅਫਸਰ ਫੋਨ ਸਾਈਡ ਤੇ ਤੁਹਾਨੂੰ ਦਿੰਦੀ ਹੈ ਜਿਲਕੰਬਾਉਂ ਵਰੰਦ ਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਛੱਡਣੀ ਪਈ ਸਾਰੇ ਵਾਸੀਆਂ ਨੂੰ ਫੋਨ ਕਰਾਓ ਆਪਣਾ ਕੱਲੇ ਸੱਤ ਪਰਿਵਾਰ ਨਹੀਂ ਉਹ ਬੱਚੇ ਸੰਤੂ ਸੰਜੇ ਹੁੰਦੇ ਛੋਟੇ ਛੋਟੇ ਫੁੱਲ ਨਾਮ ਦੇ ਬੱਚੇ ਸਕੂਲ ਤੋਂ ਪਰਤੇ ਵਾਪਸ ਆ ਰਹੇ ਸੀ ਉਹਨਾਂ ਨੂੰ ਘੇਟੀ ਰਾਇ ਇਸ ਲਈ ਅੰਦਰ ਵਿੱਚ ਸੱਤ ਬੱਚਿਆਂ ਦੀ ਹਸਿੰਗ ਹੋ ਗਈ ਤਾਂ ਦਰਦਨਾਰ ਮੌਜੂਦ ਸਥਿਤੀ ਚੱਤ ਨਹੀਂ ਬੱਚਾ ਕੁਝ ਪਰਿਵਾਰਾਂ ਵੱਲੋਂ ਅੱਜ ਨੇ ਡਿਟੇਲ ਨਹੀਂ ਦਿੱਤੀ ਕੁਝ ਇਨਸਾਫ ਦੀ ਮੰਗ ਹੈ ਦੇਖੋ ਬਤਿਆਤ ਬਸਲੀ ਨਹੀਂ ਸਰਕਾਰ ਲੋਕ ਪਰਕ ਇਹ ਹੈ ਕਿ ਉਹਨਾਂ ਦੇ ਨਾਲ ਖੜੀ ਹੋਇਆ ਖੜ ਕੇ ਨਹੀਂ ਬੀਤੂ ਸੀ ਇਸ ਲਈ ਸਿਆਣੇ ਕਹਿੰਦੇ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਤੇ ਸੁੱਖ ਵੰਡਣ ਨਾਲ ਅੰਤਰੇ ਵਿੱਚ ਸੋ ਮੈਂ ਇੱਕ ਕੁੱਪ ਕਮੰਡ ਲਈ ਤੇ ਹਾਂ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਇਹ ਕਿਸ ਪ੍ਰਸ਼ਾਸਨ ਵੱਲੋਂ proper group ਤੇ ਨਾਲ ਐਫ ਆਈ ਆਰ ਇਹਨਾਂ ਕਿੰਨੀ ਦੇਰ ਦੀ ਮੌਕੇ ਦੀ ਹਟਾ ਗਿਆ ਬੈਠਾ ਹੈ ਇਹ ਵੀ ਪੁਲਿਸ ਦੇ ਕਾਰਜ ਜਿੰਮੇਵਾਰ ਨਹੀਂ ਉਸ ਡਿਲੇ ਦੇ ਵਿੱਚ ਉਹਨਾਂ ਨੇ ਲਾਈਨ ਹਾਜ਼ਰ ਜਾਂ ਬਤਲੀ ਉਹਨਾਂ ਦੀ ਜਵਾਬੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਉਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਰਾ ਤਾਂ ਉਹ ਕਰਦਾ ਉਸ ਕਿਸਮ ਦਾ ਇੱਕ ਟ੍ਰਿਪਲ ਜਿਹੜੇ ਕਲੀਅਰ ਸਪਸ਼ਟ ਆਰਡਰ ਦੇ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀ ਅਸਲ ਜੋ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਹੜੇ ਸਮਾਨੇ ਵੇਚਦੇ ਲੈਂਦੇ ਨੇ ਤੇ ਨੰਮ ਬਸ ਐਨੋਨੀਮ ਸਾਰਾ ਉਹਦੇ ਜਿੰਨੇ ਮਾਲਕ ਨਹੀਂ ਇਲੀਗਲ ਜਿਹੜੇ ਟਿਪਰ ਸੰਦੂਨ ওভারਲੋਡਰ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ ਜਰ ਕਿ ਟੈਪਰ ਵਾਸਤੇ ਹੈਵੀ ਦਾ ਲਾਇਸੈਂਸ ਸੀ ਇਹਨੇ ਉਹ ਕਲਪਿਕੀ ਕੀ ਜਾਂ ਕਿ ਮੀ ਕੀ ਦੇ ਨਾਲ ਮੀ ਨੂੰ ਪੁੱਛਦਾ ਕੋਈ ਬੱਚੇ ਉਹਨੂੰ ਦੇਫਤਰ ਕਾਂਡੇ ਆਦਰ ਕੇ ਇੱਥੇ ਜਾਂ ਤੇ ਚਿਲਡਰਨ ਮੈਮੋਰੀਅਲ ਪਾਰਕ ਉੱਤੇ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚੋੜ ਵੜੇ ਨੇ ਫਿਰ ਇਸ ਸੜਕ ਨੂੰ ਸੜਕ ਕੇ ਮੇਰੇ ਖੁਦ ਮੇਰੇ ਪਿਤਾ ਜੀ ਭੰਨਰਾ ਸਕੂਲ ਚ ਪੜਾਉਂਦੇ ਸੀ ਉਸਿਆਣੇ ਤੋਂ ਇੱਕ ਦਿਨ ਪਹਿਲਾਂ ਜੀ 15 ਤੋਂ 2 ਆਰਾਈ ਦੀ ਚੁੱਪੀ ਤੋਂ ਬਾਅਦ ਦੀ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਨੂੰ ਐਕਸੀਡੈਂਟ ਹੋ ਗਿਆ ਸੀ ਉਹਨਾਂ ਦੀ ਰੀਡ ਦੀ ਹੱਡੀ ਦੋ ਮਣ ਕੇ ਟੁੱਟ ਗਈ ਸੀ ਉਹਨੂੰ ਲੱਗਦਾ ਚੱਲ ਨੋ ਹੱਟ ਗਈ ਸੀ ਬਾਅਦ ਵਿੱਚ ਉਹ ਇਲਾਜ ਕਰਵਾ ਲਿਆ ਪਰ ਫਿਰ ਵੀ ਉਹ ਸੱਜੇ ਉੱਪਰ ਨਾ ਬਹੁਤ ਆਪਾ ਉਹ ਕਿ ਮੈਂ ਉਹਦੇ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਸ਼ੋਰ ਗੈਨ ਮੈਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟ ਬੀ ਸੀ ਸਾਹਿਬ ਨੂੰ ਕਰਦਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੀ ਦੀ ਕੋਈ ਕਮੀ ਨਹੀਂ ਸਾ ਪਾਤਰਾ ਤੱਕ ਜੀ ਕਿ ਸਿਆਣੇ ਜੋ ਜੁੜਾ ਰਿਹਾ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਹਾਂ ਇਤੋਂ ਨਾ ਜੇ ਹਸਪਤਾਲ ਅਪਗ੍ਰੇਡ ਹੋंदा ਸ਼ਾਇਦ ਕੁਝ ਬੱਚੇ ਨੇ ਜਨਮ 받 ਨਹੀਂ ਸਕਦੇ ਬਿਲਕੁਲ ਹੈਨਾ 13 ਤਰੀਕ ਨੂੰ ਅਸੀਂ ਉਸ ਐਂਬੂਲੈਂਸਸ ਦੇ ਲਈਆਂ ਨੇ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਆਦੇ ਵਿੱਚ ਉਹ ਸਮਾਨਾਂ ਦੇ ਲੱਗੇ ਨੂੰ ਦੇ ਦੇ ਚਿਲਡਰਨ ਮੈਮੋਰੀਅਲ ਹੈ ਚਿਲਡਰਨ ਮੈਮੋਰੀਅਲ ਐਮਬੂਲੈਂਸ ਤੇ ਅਖੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਜੀ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ ਹੋਰਾਂ ਦੇ ਬੱਚੇ ਪੜ੍ਹਾਈ ਬਖੂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਹਿੰ ਪਹੁੰਚ ਦਾ ਸਾਧਨ ਨਾ ਹੋਵੇ ਇਸ ਕੋ ਖੁਪੜਾਈ ਖੁਪੂ ਰਹਿ ਜਾਣ ਕਿ ਮੈਂ ਪੜ ਨਹੀਂ ਸਕਾਂ ਨੂੰ ਜਿਹੜੇ ਬਸ ਨਹੀਂ ਮਿਲਿਉ ਇਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸਰ ਬਣਾ ਰਹੇ ਹੈ ਕਿ ਉੱਥੇ 15 20 ਬਸਾਂ ਤੱਕ ਪੈਸੇ ਵੀ ਮਿਲਣਗੇ ਪਰ ਜਿਹੜਾ ਟੈਸਟ ਬਣਾਉਣਗੇ ਚਿਲਡਰ ਮੋਰੇ ਉਹਦੇ ਵਿੱਚ ਵੀ ਸਫਾਰਾ। ਇਹਨਾਂ ਤੋਂ ਕਈ ਕਾਫੀ ਸਾਧੇ ਪੂਰੇ ਪੰਜਾਬ ਦੇ ਵਿੱਚ ਟਿਪਪਰ ਬਹੁਤ ਚੱਲ ਰਹੇ ਨੇ। ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ট্রান্সਪੋਰਟ ਡਿਪਾਰਟਮੈਂਟ ਨੂੰ ਕਿ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਤੋਂ ਇਹ ਕਿੱਥੋਂ ਚੱਲਦੇ ਓਵਰਲੋਡਡ ਚੱਲਦੇ ਮੋਸਟ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਕਿੰਨੇ ਬੱਚੇ ਨੇ ਕੋਲਾ ਨਹੀਂ ਕਰਕੇ ਕੋਈ ਵੱਡਾ ਨੈਕਸਸ ਹੀ ਪੜਿਆ ਜਾਂਦਾ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਈ ਜੀ ਕਿ ਤੱਕ ਵੀ ਬਸਾਂ ਦੇ ਵਿੱਚ ਖਾੜੇ ਵੀ ਦਿੱਤਾ ਜਾਂਦਾ ਸੀ ਨਹੀਂ ਸਕੂਲਾਂ ਦਾ ਪਾਸ ਹੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬਸ ਦਾ ਜਿਹੜਾ ਡਰਾਈਵਰ ਆ ਉਹਦੀ ਬਕਾਇਦਾ ਬਸ ਦੀ ਵੀ ਬਕਾਇਦਾ ਬਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਗਏ ਘਟਣਾ ਨਾ ਮੰਗੇ ਜਿਵੇਂ ਛੇਵੀਂ ਸੱਤਵੀਂ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਾਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੇ ਜਿਹੜੀ ਇਸ ਕਿਨੇ ਬਣਦੇ ਆਈ ਕਿਸੇ ਨਹੀਂ ਇੰਟੈਲੀਜੈਂਟ ਬੱਚੀ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਇਹਨਾਂ ਨੇ ਮਾਫ਼ ਕਹ ਲੈ ਗਏ ਪਰ ਪ੍ਰਮਾਤਮਾ ਨੇ ਕੁਝ ਹੋਰ ਦੇ ਦਿੱਸਾ ਸਰਕਾਰ ਦੇ ਕੋਲ ਬਿਲਕੁਲ ਪਰਿਵਾਰਾਂ ਦੇ ਨਾਮ ਤੇ ਬਾਕੀ ਮਜ਼ਦੂਰਾਂ ਦੀ ਵੀ ਲਾਇਕੀ ਦਾ ਵੀ ਰੋਲ ਰਿਹਾ ਹੈਗਾ ਕੋਈ ਕਿੰਦਰਾ ਇਹਦੇ ਨਾਲ ਮਾਲਕਾਂ ਨਾਲ ਵੀ ਲਾਇਕੀ ਦਾ ਵੀ ਰੋਲ ਰਿਹਾ ਜੀ ਇਸ ਤਰ੍ਹਾਂ ਜਿਹੜਾ ਜੀਤਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਕੋਈ ਨਿਬਖਸ਼ਾ ਜੀ ਨੇ ਜੇ ਕੋਈ ਪਿਪਰਾ ਵਾਲੇ ਮਾਮਲੇ 'ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਵੀ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਵੀਕ ਕਰਨੇ ਫਰਦੋਂ ਤੇ ਕੋਈ ਨਹੀਂ ਕਰ ਸਕਦਾ ਜੇ ਮਾਤਾ ਮਾਂ ਜਿਹੜੀਆਂ ਕਿਉਂਕਿ ਦੇਖੋ ਐਕਟੀਵਿਟੀ ਕਰ ਰਹੇ ਹਾਲਾਂਕਿ ਬਹੁਤ ਵੱਲੋਂ ਪਰਿਵਾਰ ਨੇ ਕੋਈ ਐਸੇ ਵੀ ਪ੍ਰਮਾਤਮਾ ਨੂੰ ਲੋਕ ਭਰ ਜਦੋਂ ਫੇਵਰ ਕੀ ਹੈ ਕਿ ਜੈਂਟਸ ਦਾ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਕਿਧਰ ਤੋਂ ਡਾਈਬਟ ਹੈ ਲੇਡੀਜ਼ ਘਰੇ ਬੱਟੀਆਂ ਬੱਟੀਆਂ ਕੰਨਾਂਵਲ ਦੇਖਦੇ ਡਿਪਰੈਸ਼ਨ ਚ ਰਹਿੰਦੇ। ਉਹਨਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇਰ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਹੜਾ ਟਰਸਟ ਹੈ ਟਰਸਟ ਵੀ ਉਹ ਚੁੱਕ ਇੱਕ ਉਹਦੀ ਇਸਾਂ ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆ ਕਿਉਂ ਆਦੀ ਆਦੀ ਕੁਝ ਦੇਖ ਲਈ ਕਰਨਾ ਖਤਮ ਕਰਦੇ ਸੀ ਪਰ ਹਾਂ ਜੀ ਬਿਲਕੁਲ ਕਰਾਂਗੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਵਰਦਾਨਾ ਜਿਹੜ ਨੇ ਮੈਨੂੰ ਸਹਿਯੋਗ ਦਿੱਤਾ ਮੈਂ ਖਤਮ ਕਰਕੇ ਔਰ ਮੈਂ ਨਾਲ ਕਰਦਾ ਔਰ ਸੱਤ ਤੱਕ ਐਂਬੂਲੈਂਸਸ ਗਿਆਤੇ ਕਿ ਮੇ ਜਾਣੀ ਸਕੂਲ ਆਫ ਐਮਿਨਸ ਕਰ ਲੇ ਹਸਪਤਲ ਨੂੰ ਔਰ ਜਿਹੜਾ ਉਹ ਅਪਗ੍ਰੇਡ ਕਰ ਰਹੇ ਹਨ ਨਾਲ ਹੀ ਪਾਰਕਾ ਚਿਲਡਰਨ ਮੈਮੋਰੀਅਲ ਪਾਰਕ ਦਾ ਨਮਕ 4 ਲੇਨ ਆਪਾਂ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿੱਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਉਸੇ ਘੋਰ ਦੀ ਜਾਨ ਆਰੀ ਇਕੱਠੇ ਸੀ ਜੋ ਤੁਹਾਨੂੰ ਵਰੁਣਜੀ ਨੇ ਦੱਸਿਆ ਮੇਰਾ ਵੀ ਬਿਲਕੁਲ ਉਹੀ ਕਹਿਣਾ ਹੈ ਉਹਨਾਂ ਨੇ ਭਰੋਸਾ ਦਿੱਤਾ ਹੈ ਔਰ ਜਿਹੜਾ ਰਣਦੀਪ ਸਿੰਘ ਦੀ ਅਰੇਸਟ ਹੈ ਉਹ ਕਹਿੰਦੇ ਕਿ ਕੱਲ ਤਾਂ ਬਹੁਤ ਗੱਲ ਨਹੀਂ ਉਹ ਅੱਜ ਹੀ ਡੀਜੀਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਉਹ ਕਹਿੰਦੇ ਵੀ ਹੁਣੀ ਅਸੀਂ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਉਹਦੀ ਗ੍ਰਿਫਤਾਰੀ ਪਾਈ ਜਾਏਗੀ ਇਲੀਗਲ ਮਾਈਨਿੰਗ ਦਾ ਜਿਹੜਾ ਹੈ ਉਹਦੇ ਖਿਲਾਫ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਦੀ ਗੱਲ ਉਹਨਾਂ ਨੇ ਮੰਨ ਲਈ ਹੈ ਕਿ ਜੋ ਮਾਈਨਿੰਗ ਦੇ ਵਿੱਚ ਜੋ ਵੀ ਇਨਵੋਲਵ ਹੋਏਗਾ ਚਾਹੇ ਉਹ ਪੁਲਿਸ ਦਾ ਹੈ ਚਾਹੇ ਉਹ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਉਹਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਏਗੀ ਔਰ ਹਸਪਤਾਲ ਵਾਲੇ ਹਸਪੀਟਲ ਅਸੀਂ ਸਾਰਿਆਂ ਨੇ ਬੇਨਤੀ ਕੀਤੀ ਸੀ ਕਿ ਸਮਾਣਾ ਜਿਹੜਾ ਹਸਪੀਟਲ ਹੈ ਉਹ ਅਪਗ੍ਰੇਡਡ ਨਹੀਂ ਹੈ ਤਾਂ ਉਹਨਾਂ ਨੇ ਹੁਣ ਪ੍ਰੋਸਾ ਦਵਾਇਆ ਹੈ ਕਿ ਜੋ ਵੀ ਇੱਥੇ ਸਹੂਲਤਾਂ ਜੜੀਆਂ ਵਾਝੀਆਂ ਨੇ ਸਮਾਣੇ ਹਸਪਤਾਲ ਦੇ ਵਿੱਚ ਉਹ ਪੂਰੀਆਂ ਕੀਤੀਆਂ ਜਾਣਗੀਆਂ ਸੱਤ ਨਵੀਆਂ ਐਮਬੂਲੈਂਸ ਜੜੀਆਂ ਉਹ 13 ਤਰੀਕ ਨੂੰ ਇੱਥੇ ਦਿੱਤੀਆਂ ਜਾਣਗੀਆਂ ਚਿਲड्रन ਮੈਮੋਰੀਅਲ ਪਾਰਕ ਜਿਹੜਾ ਹੈ ਉਹ ਬਣਾਇਆ ਜਾਏਗਾ ਪਾਤੜਾਂ ਤੋਂ ਲੈ ਕੇ ਪਟਿਆਲੇ ਤੱਕ ਜਿਹੜੀ ਹੈ ਉਹ 4 ਲੇਨ ਜੜੀ ਹੈ ਉਹਨਾਂ ਨੇ ਉਹ ਅਰਜੀ ਵੀ ਮਨਜ਼ੂਰ ਕਰ ਲਈ ਹੈ ਤੇ ਕਹਿੰਦੇ ਜਲਦੀ ਇਸ ਤੇ ਕੰਮ ਸ਼ੁਰੂ ਹੋ ਜਾਏਗਾ ਦੇਖੋ ਜੀ ਉਹ ਅਸੀਂ ਹੁਣ ਕਰਨੇ ਦੇ ਵਿੱਚ ਜਾਵਾਂਗੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਐਕਸ਼ਨ ਕਮੇਟੀ ਉਹ ਅਸੀਂ ਸਾਰੇ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਕਿ ਆ ਉੱਥੇ ਗੱਲ ਹੋਈ ਹੈ ਜੋ ਸਰ ਦਾ ਮਤ ਹੋਏਗਾ ਉਸ ਦੇ ਹਿਸਾਬ ਨਾਲ ਜੋ ਹੈ ਕਾਰਵਾਈ ਕੀਤੀ ਸ਼ੇ